ਭਾਈ, ਤੇ ਕੀ ਮਾਮਲਾ ਜਿਹੜਾ ਪ੍ਰਦਰਸ਼ਨ ਕੀਤਾ ਗਿਆ?
ਸਰ, ਮੇਰਾ ਨਾਮ ਹੈ ਡਾਕਟਰ ਹਰਜੀਤ, ਭਾਗੂ ਰੋਡ ਤੇ ਮੈਂ ਇੱਥੋਂ ਦਾ ਰਹਿਣ ਵਾਲਾ ਵੀ ਹਾਂ, ਮੇਰਾ ਕਲੀਨਿਕ ਵੀ ਹੈਗਾ ਇੱਥੇ। ਮਾਮਲਾ ਸਰ ਇਹ ਹੈ ਵੀ ਇਹ ਭਾਗੂ ਰੋਡ ਨੂੰ ਜਿਹੜਾ ਨਗਰ ਨਿਗਮ ਹੈ, ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਚੌੜਾ ਕਰਨਾ ਚਾਹੁੰਦਾ ਹੈ। ਉਹਦੇ ਵਿਰੋਧ ਦੇ ਵਿੱਚ ਜਿਹੜੇ ਉਹ ਇਹਨਾਂ ਦੇ ਪ੍ਰਪੋਜ਼ਲ ਦੇ ਨਾਲ ਪ੍ਰਭਾਵੀ ਹੋਣ ਵਾਲੇ ਲੋਕ ਹੈ, ਛੋਟੇ ਛੋਟੇ ਦੁਕਾਨਦਾਰ ਹੈ, ਮਕਾਨ ਮਾਲਕ ਹੈ, ਉਹ ਸਾਰੇ ਅਸੀਂ ਇਕੱਠੇ ਹੋ ਕੇ ਇਸ ਗੱਲ ਦਾ ਰੋਸ ਪ੍ਰਗਟ ਕਰ ਰਹੇ ਹਾਂ। ਪਿਛਲੇ ਦਿਨਾਂ ਦੇ ਵਿੱਚ ਕੋਈ ਲਗਭਗ ਚਾਰ ਮਹੀਨੇ ਪਹਿਲਾਂ ਇਹਨਾਂ ਨੇ ਇੱਕ ਨੋਟਿਸ ਕੱਢਿਆ ਸੀ ਸਾਡੇ ਇੱਥੋਂ ਦੇ ਲੋਕਲ ਰੈਜ਼ੀਡੈਂਟਸ ਨੂੰ ਵੀ ਤੁਸੀਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਸਾਡੀ ਜਿਹੜੀ ਨਗਰ ਨਿਗਮ ਦੀ ਜਗ੍ਹਾ ਅਕਵਾਇਰ ਕੀਤੀ ਹੋਈ ਹੈ, ਤੁਸੀਂ ਆਪਣੇ ਕਾਗਜ਼ ਪੱਤਰ ਸਬਮਿਟ ਕਰੋ। ਤਾਂ ਉਹਦੇ ਸਬੰਧ ਦੇ ਵਿੱਚ ਸਾਡੇ ਲਗ- ਲਗਭਗ ਸਾਰੇ ਬੰਦਿਆਂ ਨੇ, ਜਿੰਨੇ ਵੀ ਸਟੇਕ ਹੋਲਡਰ ਸੀ, ਉਹਨਾਂ ਸਾਰਿਆਂ ਨੇ ਉਹ ਡਾਕੂਮੈਂਟਾਂ ਨੂੰ ਸਬਮਿਟ ਕਰਾਤੇ ਔਰ ਅਸੀਂ ਉਦੋਂ ਪ੍ਰੋਟੈਸਟ ਵੀ ਸ਼ੁਰੂ ਕੀਤਾ ਸੀਗਾ ਔਰ ਲਗਾਤਾਰ ਇੱਕ ਮਹੀਨਾ, ਸਾਡਾ ਸਵਾ ਮਹੀਨਾ ਪ੍ਰੋਟੈਸਟ ਜਾਰੀ ਰਿਹਾ। ਤਾਂ ਪ੍ਰੋਟੈਸਟ ਦੇ ਵਿੱਚ ਸਾਡੇ ਜਿਹੜੇ ਮਾਨਯੋਗ ਐਮਐਲਏ ਸਾਹਿਬ ਹੈ ਸਰਦਾਰ ਜਗਰੂਪ ਸਿੰਘ ਗਿੱਲ ਜੀ, ਉਹ ਵੀ ਉਹਦੇ ਵਿੱਚ ਸ਼ਾਮਲ ਹੋਏ ਸੀ ਔਰ ਉਹਨਾਂ ਨੇ ਉਦੋਂ ਪੂਰਾ ਵਿਸ਼ਵਾਸ ਦਿਵਾਇਆ ਸੀਗਾ ਵੀ ਕਿਸੇ ਵੀ ਕੀਮਤ ਤੇ ਤੁਹਾਡੇ ਨਾਲ ਧੱਕਾ ਨਹੀਂ ਹੋਣ ਦਿੱਤਾ ਜਾਊਗਾ। ਤਾਂ ਹੁਣ ਅ, ਚਾਰ ਕੁ ਦਿਨ ਪਹਿਲਾਂ ਇਹ ਨਗਰ ਨਿਗਮ ਦੇ ਅਧਿਕਾਰੀ ਜਿਹੜੇ ਹੈਗੇ ਆ, ਉਹ ਆ ਕੇ ਸਾਡੇ ਇੱਥੇ ਲੋਕ ਜਿਹੜੇ ਉਹਨਾਂ ਦੀ ਨਿਸ਼ਾਨਦੇਹੀ ਕਰਨ ਲੱਗ ਗਏ। ਸਾਨੂੰ ਕੋਈ ਸਾਡੇ ਜਿਹੜੇ ਅਸੀਂ ਡਾਕੂਮੈਂਟ ਸਬਮਿਟ ਕੀਤੇ, ਉਹਨਾਂ ਦਾ ਕੋਈ ਜਵਾਬ ਨਹੀਂ ਦਿੱਤਾ। ਔਰ ਦੂਜੀ ਗੱਲ, ਇੱਕ ਬੜਾ ਇੰਪੋਰਟੈਂਟ ਪੁਆਇੰਟ ਮੈਂ ਇਹਦੇ ਵਿੱਚ ਇਹ ਕਹਿਣਾ ਚਾਹੁੰਦਾ ਵੀ ਜੇ ਇਹ ਨਗਰ ਨਿਗਮ ਦੇ ਦੇ ਅਧਿਕਾਰੀਆਂ ਨਾਲ ਜਦੋਂ ਗੱਲ ਹੁੰਦੀ ਹੈ ਜਾਂ ਮੇਅਰ ਸਾਹਿਬ ਨਾਲ ਗੱਲ ਹੋਈ, ਤਾਂ ਉਹ ਕਹਿੰਦੇ ਜੀ ਇੱਥੇ ਸ਼ਾਮਲਾਟ ਹੈ। ਤਾਂ ਮੈਂ ਇਹ ਗੱਲ ਇਹਨਾਂ ਨੂੰ ਉਹਦਾ ਵਿਸ਼ੇਸ਼ ਤੌਰ ਤੇ ਵਰਣਨ ਕਰਨਾ ਚਾਹੁੰਦਾ ਵੀ ਇਹ ਜਿਹੜੀ ਸ਼ਾਮਲਾਟ ਦੀ ਗੱਲ ਕਰਦੇ ਹੋ, ਉਹ ਸ਼ਾਮਲਾਟ ਪੱਤੀ ਹੈ। ਉਹਦੇ ਸਬੰਧ ਦੇ ਵਿੱਚ ਮਾਲਕੀ ਲੈਣ ਵਾਸਤੇ ਨਗਰ ਨਿਗਮ ਨੇ ਕੇਸ ਕੀਤਾ ਸੀ। ਨਗਰ ਨਿਗਮ ਉਹ ਕੇਸ ਹਾਰ ਚੁੱਕੀ ਹੈ। ਇਹ ਸ਼ਾਮਲਾਟ ਕੋਈ ਸਰਕਾਰ ਦੀ ਸ਼ਾਮਲਾਟ ਨਹੀਂ ਹੈ, ਇਹ ਸ਼ਾਮਲਾਟ ਪੱਤੀ ਦੀ ਸ਼ਾਮਲਾਟ ਹੈ। ਜਿਹੜੇ ਲੋਕ ਇੱਥੇ ਪੰਤਾਲੀ ਪੰਤਾਲੀ ਸਾਲ ਤੋਂ ਬੈਠੇ, ਆਪਣੇ ਮਕਾਨ ਬਣਾ ਕੇ ਬੈਠੇ ਨੇ ਔਰ ਕਾਨੂੰਨੀ ਤੌਰ ਤੇ ਉਹ ਇਸ ਗੱਲ ਦੇ ਵਾਰਸ ਨੇ। ਪਰ ਫਿਰ ਵੀ ਜੇ ਨਗਰ ਨਿਗਮ ਕਹਿੰਦੀ ਹੈ ਕਿ ਉਹ ਵਾਰਸ ਨਹੀਂ, ਤਾਂ ਸਾਨੂੰ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਉਹਦੇ ਕੋਈ ਡਾਕੂਮੈਂਟ ਸਬਮਿਟ ਕਰਨ, ਕੋਈ ਸਾਨੂੰ ਨੋਟਿਸ ਦੇਣ, ਉਹਦੇ ਸਬੰਧ ਦੇ ਵਿੱਚ ਅਸੀਂ ਕੋਈ ਲੀਗਲ ਕਾਰਵਾਈ ਕਰੀਏ। ਤਾਂ ਜਿਹੜੀ ਇਹ ਬਿਲਡਿੰਗਾਂ ਢਾਉਣ ਦੀ ਗੱਲ ਹੁੰਦੀ ਹੈ, ਉਹ ਅਲਟੀਮੇਟਲੀ ਸਾਰੇ ਜਿਹੜੇ ਚੈਨਲ ਨੇ ਸਰਕਾਰੀ, ਉਹਨਾਂ ਨੂੰ ਐਗਜ਼ਾਸਟ ਕਰਨ ਤੋਂ ਬਾਅਦ ਹੁੰਦੀ ਹੈ। ਤੇ ਇੱਕ ਬੜੀ ਹੈਰਾਨੀ ਦੀ ਗੱਲ ਹੈ, ਸਾਨੂੰ ਤਾਂ ਸ਼ਾਇਦ ਇਹੀ ਲੱਗਿਆ ਵੀ ਅਸੀਂ ਜੰਗਲ ਰਾਜ 'ਚ ਰਹਿ ਰਹੇ ਹਾਂ। ਆ ਇਹਨਾਂ ਨੇ ਇੱਕਦਮ ਪ- ਪਰਸੋਂ ਅਠਾਈ ਤਰੀਕ ਨੂੰ ਇੱਕ ਇੱਥੇ ਆਟੋ ਦੇ ਉੱਪਰ ਮੁਨਿਆਦੀ ਕਰਾਉਣੀ ਸ਼ੁਰੂ ਕਰਤੀ। ਇੱਕ ਗੈਰ ਕਾਨੂੰਨੀ ਨੋਟਿਸ ਜਿਹਦੇ ਉੱਪਰ ਕਿਸੇ ਦੇ ਕੋਈ ਦਸਤਖਤ ਨਹੀਂ ਸੀ, ਨਾ ਕਿਸੇ ਦੀ ਕੋਈ ਮੋਹਰ ਸੀ, ਉਹ ਲੋਕਾਂ 'ਚ ਵੰਡ ਤੇ ਵੀ ਅਸੀਂ ਉਨੱਤੀ ਤਰੀਕ ਨੂੰ ਇਹ ਬਿਲਡਿੰਗਾਂ ਤੋੜਨ ਵਾਸਤੇ ਆ ਰਹੇ ਹਾਂ। ਤਾਂ ਸਾਡੇ ਇੱਕ ਬੰਦੇ ਨੂੰ ਤੁਸੀਂ ਮੈਂ ਵਰਣਨ ਕਰਨਾ ਚਾਹੁੰਦਾ ਵੀ ਉਹਨੂੰ ਹਾਰਟ ਅਟੈਕ ਹੋ ਗਿਆ ਸੀ ਔਰ ਬੜੀ ਮੁਸ਼ਕਲ ਦੇ ਨਾਲ ਅਸੀਂ ਉਹਨੂੰ ਸਰਵਾਈਵ ਕੀਤਾ। ਸਾਥੀਓ, ਸਾਡੇ ਇੱਥੇ ਲੋਕਾਂ ਦੇ ਵਿੱਚ ਜਿਹੜੇ ਛੋਟੇ ਦੁਕਾਨਦਾਰ ਹੈ ਜਾਂ ਮਾਲਕ ਮਕਾਨ, ਉਹਨਾਂ ਦੀ ਤਾਂ ਤਫੜਾ ਮ- ਅਹ ਤਫੜਾ ਤਫੜੀ ਮੱਚ ਗਈ ਉਹਦੇ ਵਿੱਚ। ਉਹਨਾਂ ਨੂੰ ਬੜੀ ਚਿੰਤਾ ਹੋਈ ਇਸ ਗੱਲ ਦੀ ਲਈ। ਇੱਕਦਮ ਆ ਕੇ ਇੱਥੇ ਅਸੀਂ ਟ੍ਰੈਫਿਕ ਬੰਦ ਕੀਤਾ। ਤਾਂ ਸਾਡੀ ਜਿਹੜੀ ਹੈ ਮੀਟਿੰਗ ਕਰਵਾਈ ਇਹਨਾਂ ਨੇ ਡੀ ਸਾਹਿਬ ਦੇ ਨਾਲ, ਬਾਕੀ ਉਸ ਅਧਿਕਾਰੀਆਂ ਦੇ ਨਾਲ। ਤਾਂ ਉਦੋਂ ਇਹਨਾਂ ਨੇ ਆਪਣਾ ਜਿਹੜਾ ਵਰਸ਼ਨ ਸੀਗਾ ਉਹਨੂੰ ਚੇਂਜ ਕੀਤਾ, ਅਖੇ ਜੀ ਅਸੀਂ ਸ਼ਾਮਲਾਟ ਨੂੰ ਤੋੜਨ ਵਾਸਤੇ ਆਏ ਸੀ। ਤਾਂ ਮੈਂ ਤੁਹਾਡੇ ਇਹ ਚੈਨਲ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਬੰਦੇ ਸ਼ਾਮਲਾਟ ਨੇ, ਉਹਨਾਂ ਨੂੰ ਆਇਡੈਂਟੀਫਾਈ ਤਾਂ ਕਰੋ, ਉਹਨਾਂ ਨੂੰ ਡਾਕੂਮੈਂਟ ਤਾਂ ਸਾਨੂੰ ਦਿਓ ਤਾਂ ਕਿ ਅਸੀਂ ਆਪਣਾ ਜਿਹੜਾ ਕਲੇਮ ਹੈ ਉਹ ਸਬਮਿਟ ਕਰ ਸਕੀਏ।
ਸਰਕਾਰ ਦੇ ਧਿਆਨ ਚ ਆਵੇ, ਕੋਰਟ ਦੇ ਧਿਆਨ ਦੇ ਵਿੱਚ ਆਵੇ। ਔਰ ਉਸ ਤੋਂ ਬਾਅਦ ਮੈਂ ਇਹ ਵੀ ਚੇਤਾਵਨੀ ਦੇਣਾ ਚਾਹੁੰਦਾ ਵੀ ਅਸੀਂ ਲਗਾਤਾਰ ਸੰਘਰਸ਼ੀਲ ਹਾਂ। ਅਸੀਂ ਇੱਥੇ ਜਿਹੜਾ ਜਾਮ ਕੀਤਾ ਸੀ, ਟ੍ਰੈਫਿਕ ਬੰਦ ਕੀਤਾ ਸੀਗਾ, ਉਸ ਤੋਂ ਬਾਅਦ ਅੱਜ ਅੱਜ ਅਸੀਂ ਇੱਕ ਵਿਸ਼ਾਲ ਮਾਰਚ ਕੀਤਾ ਹੈ ਭਾਗੂ ਰੋਡ ਦੇ ਉੱਪਰ। ਸਾਰੇ ਜਿਹੜੇ ਸਟੇਕ ਹੋਲਡਰ ਨੇ, ਛੋਟੇ ਛੋਟੇ ਦੁਕਾਨਦਾਰ ਹੈ, ਮਾਲਕ ਮਕਾਨ ਹੈ, ਸਾਰੇ ਨੇ ਜ਼ੋਰਦਾਰ ਪ੍ਰੋਟੈਸਟ ਕੀਤਾ ਮੇਅਰ ਸਾਹਿਬ ਦੇ ਖਿਲਾਫ। ਜਿਹੜੇ ਹੋਰ ਜਿਹੜੇ ਬੰਦੇ ਜ਼ਿੰਮੇਵਾਰ ਨੇ, ਖਾਸ ਕਰਕੇ ਸਾਡੇ ਬੁੱਟਰ ਸਾਹਿਬ ਐਮਸੀ, ਜਿਨ੍ਹਾਂ ਨੇ ਮਤਲਬ ਇਹ ਸਾਰੀ ਜਿਹੜੀ ਲੜਾਈ ਦੀ ਜੜ ਉਹਨਾਂ ਨੇ ਸ਼ੁਰੂ ਕੀਤੀ ਹੈ। ਤਾਂ ਮੈਂ ਇਹਦੇ 'ਚ ਇੱਕ ਗੱਲ ਐਡ ਹੋਰ ਕਰਨਾ ਚਾਹੁੰਦਾ ਵੀ ਜੇ ਟ੍ਰੈਫਿਕ ਦੀ ਪ੍ਰਾਇਓਰਟੀ ਦੀ ਗੱਲ ਕਰਦੇ ਆ, ਤਾਂ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਟ੍ਰੈਫਿਕ ਡੈਂਸਿਟੀ ਜਿਹੜੀ ਹੈ ਭਾਗੂ ਰੋਡ ਦੀ ਚੈੱਕ ਕਰਾਈ ਜਾਵੇ ਤੇ ਬਾਕੀ ਬਾਜ਼ਾਰਾਂ ਦੀ ਟ੍ਰੈਫਿਕ ਡੈਂਸਿਟੀ ਵੀ ਚੈੱਕ ਕਰਾਈ ਜਾਵੇ, ਮਹਿਣਾ ਚੌਂਕ ਦੀ ਚੈੱਕ ਕਰਾਈ ਜਾਵੇ, ਕਿਲਾ ਰੋਡ ਦੀ ਚੈੱਕ ਕਰਾਈ ਜਾਵੇ, ਧੋਬੇ ਬਾਜ਼ਾਰ ਦੀ ਚੈੱਕ ਕਰਾਈ ਜਾਵੇ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਭਾਗੂ ਰੋਡ ਦੇ ਵਿੱਚ ਜਿਹੜੀ ਟ੍ਰੈਫਿਕ ਹੈਗੀ ਆ ਉਹ ਉਹ ਇਹਨਾਂ ਸਭ ਤੋਂ ਲੀਸਟ ਦੇ ਵਿੱਚ ਆਉਂਦੀ ਹੈ। ਤੇ ਇਹਦੇ ਨਾਲ ਹੀ ਜਿਹੜੀ ਰਿੰਗ ਰੋਡ ਬਣ ਗਈ, ਹੁਣ ਤਾਂ ਟ੍ਰੈਫਿਕ ਵੈਸੇ ਹੀ ਡਾਈਵਰਟ ਹੋ ਗਿਆ। ਇਸ ਕਰਕੇ ਇਹਨਾਂ ਦਾ ਲੌਜੀਕ ਜਿਹੜਾ ਹੈਗਾ ਉਹ ਕਿਸੇ ਤਰ੍ਹਾਂ ਨਾਲ ਜਸਟੀਫਾਈਡ ਨਹੀਂ। ਨਾਲ ਇੱਕ ਗੱਲ ਹੋਰ ਮੈਂ ਐਡ ਕਰਨੀ ਚਾਹੁੰਦਾ ਕਿ ਭਾਗੂ ਰੋਡ ਦੀਆਂ ਗਲੀਆਂ ਤਾਂ ਅੱਠ ਅੱਠ ਫੁੱਟੀਆਂ ਨੇ। ਜੇ ਭਾਗੂ ਰੋਡ ਨੂੰ ਸੱਠ ਫੁੱਟ ਕਰਨ ਦੀ ਪ੍ਰਪੋਜ਼ਲ ਹੈਗੀ ਹੈ, ਤਾਂ ਫਿਰ ਗਲੀਆਂ ਨੂੰ ਤੀਹ ਤੀਹ ਫੁੱਟ ਜਿਹੜੀਆਂ ਚੌੜੀਆਂ ਕਰਨੀਆਂ ਜਾਂ ਉਹਦੀ ਪ੍ਰਪੋਜ਼ਲ ਕਿਉਂ ਨਹੀਂ ਹੈਗੀ? ਤਾਂ ਇਹ ਸਾਰਾ ਕੁਝ ਭੂ ਮਾਫੀਆ ਤੇ ਆਪਣੇ ਮੇਅਰ ਸਾਹਿਬ ਦਾ ਇੱਕ ਨੈਕਸਸ ਬਣ ਗਿਆ ਵੀ ਇਹਨਾਂ ਨੂੰ ਚੌੜਾ ਕਰ ਦਿਓ ਰੋਡ ਨੂੰ, ਉਹਦੇ ਰੋਡ ਤੇ ਲੋਕਾਂ ਦੇ ਰੇਟ ਵੱਧ ਜਾਣਗੇ। ਔਰ ਇਹ ਭੂ ਮਾਫੀਆ ਨੂੰ ਬੈਨੀਫਿਟ ਦੇਣ ਵਾਸਤੇ ਜਿਹੜੇ ਗਰੀਬ ਬੰਦੇ ਨੇ ਉਹਨਾਂ ਦਾ ਉਜਾੜਾ ਹੋ ਰਿਹਾ ਹੈ, ਉਹਨਾਂ ਦੀ ਸਰਕਾਰ ਨੂੰ ਕੋਈ ਚਿੰਤਾ ਨਹੀਂ, ਉਹਨਾਂ ਦੀ ਮੇਅਰ ਸਾਹਿਬ ਨੂੰ ਕੋਈ ਚਿੰਤਾ ਨਹੀਂ। ਔਰ ਕਿਸੇ ਨੂੰ ਫਸਲਾ ਕੇ, ਕਿਸੇ ਨੂੰ ਡਰਾ ਕੇ, ਕਿਸੇ ਨੂੰ ਪੰਜੇ ਦਾ ਡਰ ਦਿਖਾ ਕੇ ਇਸ ਤਰੀਕੇ ਦੇ ਨਾਲ ਬਿਲਡਿੰਗਾਂ ਨੂੰ ਢਾਇਆ ਜਾ ਰਿਹਾ ਹੈ। ਔਰ ਕੁਝ ਬੰਦੇ ਆਪਣੇ ਆਪ ਤੋੜ ਲੈਣਗੇ, ਕੁਝ ਆ ਕੇ ਇਹਨਾਂ ਦੀ ਮਿੰਨਤਾਂ ਕਰਨਗੇ ਜਿਨ੍ਹਾਂ ਨੂੰ ਕਾਨੂੰਨ ਬਾਰੇ ਜਾਣਕਾਰੀ ਨਹੀਂ ਹੈ। ਪਰ ਜਿਹੜਾ ਸਾਡਾ ਮੰਚ ਹੈ, ਸਾਡੇ ਮੰਚ ਦੇ ਮੈਂਬਰ ਜਿਹੜੇ ਆ ਉਹ ਪੂਰੀ ਤਰ੍ਹਾਂ ਨਾਲ ਜਾਗਰਤ ਨੇ। ਅਸੀਂ ਕਿਸੇ ਕਿਸਮ ਦਾ ਵੀ ਧੱਕਾ ਇੱਥੋਂ ਦੇ ਲੋਕ ਬਰਦਾਸ਼ਤ ਨਹੀਂ ਕਰਾਂਗੇ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪ੍ਰਦਰਸ਼ਨ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ, ਮੈਂ ਭਾਗੂ ਰੋਡ ਦਾ ਇੱਕ ਦੁਕਾਨਦਾਰ ਹਾਂ। ਸਾਡੀ ਜਿਹੜੀ ਅਗਲੀ ਰਣਨੀਤੀ ਹੈ ਜੀ ਕੱਲ੍ਹ ਦੀ, ਉਹ ਅਸੀਂ ਚਾਰ ਵਜੇ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਇੱਕ ਵੱਡਾ ਰੋਸ ਮਾਰਚ ਕਰਾਂਗੇ ਦੁਕਾਨਾਂ ਬੰਦ ਕਰਕੇ, ਜਿਹਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ, ਨਗਰ ਨਿਗਮ ਨੂੰ ਖਾਸ ਤੌਰ ਤੇ ਇਹ ਚੀਜ਼ ਦਿਖਾਉਣਾ ਚਾਹੁੰਦੇ ਹਾਂ ਵੀ ਸਾਡੀ ਯੂਨੀਅਨ ਦਾ ਏਕਾ ਬਰਕਰਾਰ ਹੈ, ਸਾਨੂੰ ਕਿਸੇ ਦਾ ਕੋਈ ਡਰ ਨਹੀਂ, ਅਸੀਂ ਸੱਚ ਦੇ ਰਾਹ ਤੇ ਹਾਂ ਤੇ ਸੱਚ ਦੀ ਲੜਾਈ ਤੇ ਹਾਂ। ਸਾਨੂੰ ਦੋ ਤਰੀਕ ਦਾ ਮੇਅਰ ਸਾਹਿਬ ਵੱਲੋਂ ਸੱਦਾ ਦਿੱਤਾ ਗਿਆ ਹੈ, ਜਿਹਦੇ ਵਿੱਚ ਉਹ ਬੈਠ ਕੇ ਸਾਡੇ ਨਾਲ ਇਸ ਚੀਜ਼ ਦੇ, ਇਸ ਮੁੱਦੇ ਦੇ ਹੱਲ ਦੇ ਬਾਰੇ ਗੱਲ ਕਰਨਾ ਚਾਹੁੰਦੇ ਨੇ। ਕਿਸ ਪੁਆਇੰਟ ਤੇ ਗੱਲ ਕਰਨਾ ਚਾਹੁੰਦੇ ਨੇ, ਸਾਨੂੰ ਇਹਨਾਂ ਨੇ ਹਾਲੇ ਤੱਕ ਕਿਸੇ ਵੀ ਕਿਸਮ ਦਾ ਕੋਈ ਰਾਹ ਨਹੀਂ ਪਾਇਆ। ਅਸੀਂ ਸਰਕਾਰ ਤੋਂ ਇਸੇ ਗੱਲ ਦੀ ਮੰਗ ਕੀਤੀ ਹੈ ਵੀ ਸਾਨੂੰ ਕਿਸੇ ਕਿਸਮ ਦਾ ਕੋਈ ਨੋਟਿਸ ਨਹੀਂ ਇਹਨਾਂ ਨੇ ਦਿੱਤਾ। ਡੀਸੀ ਸਾਹਿਬ ਨੇ ਵੀ ਸਾਨੂੰ ਕੱਲ੍ਹ ਇਹੀ ਗੱਲ ਕਹੀ ਸੀ ਕਿ ਤੁਹਾਨੂੰ ਬਿਨਾਂ ਨੋਟਿਸ ਦਿੱਤੇ ਇਹ ਉੱਥੇ ਕਿਵੇਂ ਆਏ, ਮੈਂ ਇਸ ਚੀਜ਼ ਦੀ ਇਨਕੁਆਇਰੀ ਕਰਾਊਂਗਾ। ਤੇ ਸੋ ਅਸੀਂ ਐਸੀ ਦੁਕਾਨਦਾਰ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਡਾ ਨਿਆਂ ਕੀਤਾ ਜਾਵੇ, ਸਾਡੀ ਗੱਲ ਸੁਣੀ ਜਾਵੇ ਤੇ ਜੋ ਪ੍ਰਸ਼ਾਸਨਿਕ ਤਰੀਕੇ ਨਾਲ ਜੋ ਹੱਕ ਸੱਚ ਦੀ ਗੱਲ ਹੈ ਉਹ ਲੋਕਾਂ ਦੇ ਸਾਹਮਣੇ ਲਿਆਂਦੀ ਜਾਵੇ, ਨਾ ਕਿ ਡਰਾ ਧਮਕਾ ਕੇ ਦੁਕਾਨਦਾਰਾਂ ਦੁਕਾਨਾਂ ਵਿਹਲੀਆਂ ਕਰਾਈ ਜਾਣ। ਉਹਨਾਂ ਦੇ ਪਰਿਵਾਰ, ਉਹਨਾਂ ਦੇ ਲੋਕ ਲੋਕਾਂ ਬਾਰੇ, ਸਾਰਿਆਂ ਬਾਰੇ ਸੋਚਿਆ ਜਾਵੇ।
ਤੇ ਕਿਵੇਂ ਦੇਖਦੇ ਹੋ, ਐਮਐਲਏ ਸਾਹਿਬ ਨੇ ਭਰੋਸਾ ਦਿੱਤਾ ਸੀ ਪਰ ਤੁਹਾਨੂੰ ਫੇਰ ਪ੍ਰਦਰਸ਼ਨ ਕਰਨਾ ਪਿਆ, ਕੀ ਕਾਰਨ?
ਦੇਖੋ ਜੀ, ਐਮਐਲਏ ਸਾਹਿਬ ਸਾਡੇ ਕੋਲ ਆਏ ਸੀਗੇ, ਸਾਨੂੰ ਉਹਨਾਂ ਨੇ ਆਸ਼ਵਾਸਨ ਦਵਾਇਆ, ਭਰੋਸਾ ਦਵਾਇਆ ਇਸ ਗੱਲ ਦਾ ਵੀ ਮੈਂ ਕਮਿਸ਼ਨਰ ਸਾਹਿਬ ਨਾਲ ਗੱਲ ਕਰੂੰਗਾ ਔਰ ਤੁਹਾਡੀ ਇਹ ਸੜਕ ਚੌੜੀ ਨਹੀਂ ਹੋਣੀ ਚਾਹੀਦੀ, ਤੁਸੀਂ ਕਾਨੂੰਨੀ ਲੀਗਲ ਵਾਰਸ ਹੈ ਜੋ ਇੱਥੋਂ ਦੇ ਮਕਾਨ ਮਾਲਕ ਨੇ। ਪਰ ਉਦੋਂ ਬਾਅਦ ਕਮਿਸ਼ਨਰ ਸਾਹਿਬ ਬਦਲ ਚੁੱਕੇ ਨੇ, ਨਵੇਂ ਜੁਆਇੰਟ ਕਮਿਸ਼ਨਰ ਜੋ ਆਏ ਨੇ ਉਹਨਾਂ ਨਾਲ ਹਲੇ ਤੱਕ ਕੋਈ ਰਾਬਤਾ ਕਾਇਮ ਨਹੀਂ ਹੋਇਆ ਔਰ ਐਮਐਲਏ ਸਾਹਿਬ ਨਾਲ ਹਾਲੇ ਤੱਕ ਅਸੀਂ ਕੋਈ ਕਿਸੇ ਪ੍ਰਕਾਰ ਦਾ ਕੋਈ ਰਾਬਤਾ ਨਹੀਂ ਕੀਤਾ। ਇਸ ਕਰਕੇ ਸਾਨੂੰ ਉਹਨਾਂ ਦਾ ਕਿਸੇ ਪ੍ਰਕਾਰ ਦਾ ਕੋਈ ਵਿਊ ਨਹੀਂ ਮਿਲਿਆ ਔਰ ਸਾਡੇ ਨਾਲ ਹਾਲੇ ਤੱਕ ਜੋ ਟੱਚ ਨੇ ਉਹ ਮੇਅਰ ਮਿਸਟਰ ਅਮਰਜੀਤ ਮਹਿਤਾ ਜੀ, ਜਿਹੜੇ ਮੇਅਰ ਸਾਹਿਬ ਦੇ ਪਿਤਾ ਜੀ ਨੇ, ਉਹਨਾਂ ਨੇ ਸਾਡੇ ਨਾਲ ਰਾਬਤਾ ਰੱਖਿਆ ਔਰ ਉਹੀ ਸਾਡੇ ਨਾਲ ਗੱਲਬਾਤ ਕਰ ਰਹੇ ਨੇ। ਪਰ ਅਸੀਂ ਆਪਣੀ ਮੰਗ ਸਰਕਾਰ ਤੋਂ ਤੇ ਡੀਸੀ ਸਾਹਿਬ ਤੋਂ ਆਸ਼ਵਾਸਨ ਚਾਹੁੰਦੇ ਹਾਂ, ਨਾ ਕਿ ਅਸੀਂ ਨਗਰ ਨਿਗਮ ਤੋਂ ਆਸ਼ਵਾਸਨ ਚਾਹੁੰਦੇ ਹਾਂ ਕਿ ਸਾਨੂੰ ਇਸ ਭਰੋਸੇ ਤੇ ਲਿਆਂਦਾ ਜਾਵੇ ਵੀ ਇਹ ਸੜਕ ਚੌੜੀ ਨਹੀਂ ਹੋਊਗੀ। ਜੋ ਅਗਰ ਕਿਸੇ ਪ੍ਰਕਾਰ ਦੀ ਉਹਨਾਂ ਨੂੰ ਲੱਗਦਾ ਹੈ ਵੀ ਇੱਥੇ ਕੋਈ ਨਜਾਇਜ਼ ਕਬਜ਼ਾ ਹੈ ਤਾਂ ਉਹ ਇੱਕ ਟੇਬਲ ਤੇ ਆਉਣ, ਮਕਾਨ ਮਾਲਕਾਂ ਨੂੰ ਬਿਠਾਉਣ, ਉਹਨਾਂ ਨੂੰ ਦੱਸਿਆ ਜਾਵੇ ਵੀ ਤੁਸੀਂ ਕਿੱਥੇ ਗਲਤ ਹੈ, ਕਿੱਥੇ ਇਹ ਸ਼ਾਮਲਾਟ ਹੈ, ਸੱਚਾਈ ਸਾਹਮਣੇ ਲਿਆਂਦੀ ਜਾਵੇ, ਨਾ ਕਿ ਡਰਾ ਧਮਕਾ ਕੇ ਦੁਕਾਨਾਂ ਉਜਾੜੀਆਂ ਜਾਣ।
ਮੁੱਖ ਮੰਤਰੀ ਸਾਹਿਬ ਕੱਲ ਪਹੁੰਚੇ ਸੀ ਇੱਥੇ, ਉਹਨਾਂ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼?
ਨਹੀਂ ਜੀ, ਉਹਨਾਂ ਬਾਰੇ ਅਸੀਂ ਪਤਾ ਕੀਤਾ ਸੀਗਾ, ਸਾਨੂੰ ਇਹਨਾਂ ਨੇ ਗੁੰਮਰਾਹੀ ਰੱਖਿਆ ਵੀ ਕੱਲ੍ਹ ਨੂੰ ਆਉਣਾ, ਪਰਸੋਂ ਆਉਣਾ। ਜਿੱਥੋਂ ਤੱਕ ਅਸੀਂ ਪਤਾ ਕੀਤਾ ਸੀ ਉਹਨਾਂ ਦਾ ਦੌਰਾ ਇੱਕ ਗੁਪਤ ਰੱਖਿਆ ਗਿਆ ਸੀ, ਜਿਹਦੇ ਵਿੱਚ ਪਬਲਿਕ ਨੂੰ ਮਿਲਣ ਦੀ ਕੋਈ ਇਜਾਜ਼ਤ ਨਹੀਂ ਸੀਗੀ। ਉਹਨਾਂ ਨੇ ਜੋ ਆਪਦਾ ਪ੍ਰੋਗਰਾਮ ਕੀਤਾ ਉਹ ਬੜਾ ਗੁਪਤ ਦੌਰਾ ਸੀਗਾ ਉਹਨਾਂ ਦਾ।
ਨਹੀਂ, ਤੁਸੀਂ ਗੁਪਤ ਕਹਿੰਦੇ ਆ, ਰਾਮਪੁਰੇ ਦੇ ਵਿਅਕਤੀ ਨੇ ਇੱਕ ਸ਼ਿਕਾਇਤ ਕੀਤੀ, ਉਹਦੇ ਤੇ ਮਾਮਲਾ ਦਰਜ ਹੋਇਆ, ਉਹਦੀ ਸੁਣਵਾਈ ਉਹਨਾਂ ਨੇ ਐਸਐਸਪੀ ਮੌਕੇ ਤੇ ਬੁਲਾਇਆ, ਫਿਰ ਗੁਪਤ ਕਿਵੇਂ ਹੋਇਆ?
ਦੇਖੋ ਜੀ, ਸਾਨੂੰ ਜਿਵੇਂ ਮੀਡੀਆ ਰਾਹੀਂ ਜਾਂ ਸਾਨੂੰ ਉਹਨਾਂ ਦੇ ਪ੍ਰਸ਼ਾਸਨਿਕ ਬੰਦਿਆਂ ਰਾਹੀਂ ਜਾਂ ਇੱਥੇ ਤਹਿਸੀਲਦਾਰ ਸਾਹਿਬ ਜਿਨ੍ਹਾਂ ਨੇ ਸਾਡੀ ਸੁਣਵਾਈ ਕੀਤੀ, ਡੀਸੀ ਸਾਹਿਬ ਨਾਲ ਮੀਟਿੰਗ ਕਰਵਾਈ, ਉਹਨਾਂ ਨੇ ਸਾਨੂੰ ਦੱਸਿਆ ਵੀ ਦੌਰਾ ਗੁਪਤ ਹੈ, ਉਹਨਾਂ ਨੇ ਅੱਜ ਨਹੀਂ ਆਉਣਾ ਜੀ, ਕੱਲ੍ਹ ਆਉਣਾ। ਹੁਣ ਇਸ ਬਾਰੇ ਤਾਂ ਦੇਖੋ ਪ੍ਰਸ਼ਾਸਨ ਹੀ ਜਾਗਰੂਕ ਕਰ ਸਕਦਾ ਹੈ, ਸੀਐਮ ਹੈ, ਇੱਕ ਸਟੇਟ ਦੀ ਸੁਪਰੀਮ ਪਾਵਰ ਹੈ। ਇਸ ਬਾਰੇ ਹੁਣ ਅਸੀਂ ਉੱਥੇ ਜ਼ਬਰਦਸਤੀ ਜਾ ਕੇ ਪ੍ਰੋਟੈਸਟ ਨਹੀਂ ਕਰ ਸਕਦੇ, ਹਰ ਚੀਜ਼ ਦਾ ਇੱਕ ਪ੍ਰੋਟੋਕਾਲ ਹੁੰਦਾ। ਇਸ ਕਰਕੇ ਜੋ ਪ੍ਰਸ਼ਾਸਨ ਨੇ ਸਾਨੂੰ ਕਿਹਾ, ਡੀਸੀ ਸਾਹਿਬ ਨਾਲ ਮੀਟਿੰਗ ਰਖਾਈ, ਅਸੀਂ ਉੱਥੇ ਗਏ, ਸਾਨੂੰ ਉਹਨਾਂ ਨੇ ਭਰੋਸੇ 'ਚ ਲਿਆਂਦਾ। ਅਸੀਂ ਤਾਂ ਬਸ ਇਹੀ ਮਤਲਬ ਕਹਿ ਸਕਦੇ ਹਾਂ।